ਫੈਬਰੂਅਰੀ ਦਾ ਮਹੀਨਾ ਸਾਡੇ ਸਾਰਿਆਂ ਵਾਸਤੇ ਬਹੁਤ ਖਾਸ ਹੁੰਦਾ ਹੈ, because February ਉਹ ਮੰਥ ਹੈ ਈਅਰ ਦਾ ਜਿਹਦੇ ਵਿੱਚ ਤੁਹਾਡੇ ਬੱਚੇ ਆਉਣ ਵਾਲੇ EXAMS ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰਦੇ ਹੈ। ਬੱਚੇ ਮਿਹਨਤ ਕਰ ਰਹੇ ਹੈ ਔਰ Parents ਪ੍ਰੇ ਕਰ ਰਹੇ ਹੈ, ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਵਾ ਰਹੇ ਹੈ ਜਿਹਦੀ ਜ਼ਰੂਰਤ ਬੱਚਿਆਂ ਨੂੰ ਹੁੰਦੀ ਹੈ। ਅੱਜ ਦੇ ਹੈਲਥ ਟਿਪ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਐਸੀ ਡਾਈਟ ਬਾਰੇ ਜਿਹੜੀ ਕਿ ਬੱਚਿਆਂ ਨੂੰ EXAMS ਵਾਸਤੇ ਮੈਂਟਲੀ ਪ੍ਰਿਪੇਅਰ ਕਰਨ ਵਾਸਤੇ ਉਹਨਾਂ ਨੂੰ ਹੈਲਪ ਕਰ ਸਕਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਹੈ ਕਿ ਆਪਾਂ ਇਹ ਆਈਡੈਂਟੀਫਾਈ ਕਰਨਾ ਹੈ ਕਿ ਸਾਡੇ ਬੱਚੇ ਦੀ ਰਿਕੁਆਇਰਮੈਂਟ ਕਿੰਨੀ ਹੈ, because ਆਮ ਤੌਰ ਤੇ ਜਦੋਂ ਬੱਚਾ ਪੜ੍ਹਦਾ ਹੈ, ਉਹਨੂੰ ਰਿਵਾਰਡ ਕਰਨ ਦਾ ਸਾਡਾ ਇਹੀ ਤਰੀਕਾ ਰਹਿੰਦਾ ਹੈ ਕਿ ਅਸੀਂ ਉਹਨੂੰ ਕੁਝ ਅੱਛਾ ਖਾਣ ਲਈ ਦੇਈਏ। ਲੇਕਿਨ moms have to be wise enough ਕਿ ਉਹਨਾਂ ਨੂੰ ਉਹੀ ਖਾਣੇ ਦਿੱਤੇ ਜਾਣ ਜਿਹਦੇ ਨਾਲ ਉਹਨਾਂ ਦੇ ਬ੍ਰੇਨ ਨੂੰ ਐਨਰਜੀ ਮਿਲੇ, ਲੇਕਿਨ ਉਹਨਾਂ ਨੂੰ ਉਹ ਐਨਰਜੀ ਸਲਗਿਸ਼ ਨਾ ਬਣਾਏ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਬੱਚਿਆਂ ਨੂੰ ਕੇਕਸ, ਬਿਸਕਿਟਸ, ਪੇਸਟਰੀਜ਼, ਇਹ ਸਾਰੀਆਂ ਚੀਜ਼ਾਂ ਬਹੁਤ ਅੱਛੀਆਂ ਲੱਗਦੀਆਂ ਔਰ ਜਦੋਂ ਉਹ ਪੜ੍ਹ ਰਹੇ ਹੁੰਦੇ, ਉਹਨਾਂ ਦਾ ਮਿੱਠਾ ਖਾਣ ਤੇ ਬਹੁਤ ਮਨ ਕਰਦਾ ਹੈ। So what do mothers do? ਆਪਾਂ ਉਹਨਾਂ ਨੂੰ ਰਿਵਾਰਡ ਕਰਨ ਵਾਸਤੇ ਇਹ ਸਾਰੀਆਂ ਚੀਜ਼ਾਂ ਦਿੰਦੇ ਆ, ਲੇਕਿਨ ਸਾਰੀਆਂ ਮੌਮਸ ਨੂੰ ਮੈਂ ਦੱਸਣਾ ਚਾਹਾਂਗੀ ਕਿ ਇਨੀਸ਼ੀਅਲੀ ਇਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਇੱਕ ਹਾਈ ਦਿੰਦੀ ਹੈ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਐਂਕਸ਼ੀਅਸ ਔਰ ਜਿਟਰੀ ਬਣਾਉਂਦੀ ਹੈ। ਉਹਨਾਂ ਵਾਸਤੇ ਇਹ ਚੀਜ਼ਾਂ ਹਾਨੀਕਾਰਕ ਹੁੰਦੀਆਂ। ਲੇਕਿਨ ਮੈਂ ਇਹ ਵੀ ਨਹੀਂ ਕਹਿੰਦੀ ਕਿ ਤੁਸੀਂ ਬਿਲਕੁਲ ਹੀ ਇਹਨਾਂ ਚੀਜ਼ਾਂ ਨੂੰ ਸਟਾਪ ਕਰੋ, ਲੇਕਿਨ ਰਿਵਾਰਡ ਕਰਨ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਹੁੰਦੇ ਆ। ਇਹਨਾਂ ਦੀ ਤੁਸੀਂ ਲਿਮਿਟ ਕਰਦੇ ਹੋ ਕਿ ਤੁਸੀਂ ਵਨਸ ਔਰ ਟਵਾਈਸ ਅ ਵੀਕ ਬੱਚਿਆਂ ਨੂੰ ਇਸ ਤਰ੍ਹਾਂ ਦੇ ਸ਼ੂਗਰੀ ਪ੍ਰੋਡਕਟਸ ਦੇਣੇ ਹੈ। ਇਸ ਤੋਂ ਬਾਅਦ ਬੱਚਿਆਂ ਨੂੰ ਬਾਰ-ਬਾਰ ਕੁਝ ਪੀਣ ਦਾ ਮਨ ਕਰਦਾ ਹੈ। ਬੱਚੇ ਕੋਲਾਜ਼ ਲਾਈਕ ਕਰਦੇ ਹੈ, ਹੋਰ ਕਾਰਬੋਨੇਟਿਡ ਡਰਿੰਕਸ ਉਹਨਾਂ ਨੂੰ ਬਹੁਤ ਪਸੰਦ ਹੁੰਦੀਆਂ, ਲੇਕਿਨ ਇਹ ਚੀਜ਼ਾਂ ਬੱਚਿਆਂ ਨੂੰ ਜਿਹੜੇ ਉਹਨਾਂ ਦਾ ਸਲੀਪ ਸਾਈਕਲ ਹੈ, ਉਹਨੂੰ ਡਿਸਟਰਬ ਕਰਦੀਆਂ। ਬੱਚਿਆਂ ਨੂੰ ਸਹੀ ਸਮੇਂ ਤੇ, ਕਿਉਂਕਿ ਇਹਦੇ ਵਿੱਚ ਕੈਫੀਨ ਹੁੰਦੀ ਹੈ, ਤਾਂ ਉਹਨਾਂ ਦੇ ਸਲੀਪ ਸਾਈਕਲ ਦੇ ਵਿੱਚ ਜਾ ਕੇ ਇਹ ਉਹਨੂੰ ਆਲਟਰ ਕਰਦੀਆਂ ਔਰ ਬੱਚੇ ਸਹੀ ਨੀਂਦ ਜੇ ਨਾ ਲੈਣ ਤਾਂ ਇਹ ਕਾਫੀ ਪ੍ਰੋਬਲਮ ਹੋ ਸਕਦੀ ਹੈ। ਇਸ ਤੋਂ ਇਲਾਵਾ ਹਰ ਰੋਜ਼ ਤੁਸੀਂ ਆਪਣੇ ਬੱਚਿਆਂ ਦੀ ਡਾਈਟ ਦੇ ਵਿੱਚ ਦਹੀਂ ਸ਼ਾਮਿਲ ਕਰੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਰਾਅ ਦਹੀਂ ਖਿਲਾਣਾ ਹੈ। You can make hung curd sandwiches. ਤੁਸੀਂ ਸਮੂਦੀਜ਼ ਬਣਾ ਸਕਦੇ ਹੋ। ਹੰਗ ਕਰਡ ਦੇ ਵਿੱਚ ਤੁਸੀਂ ਬਹੁਤ ਸਾਰੇ fruits, ਵੈਜੀਟੇਬਲਸ ਔਰ ਨਟਸ ਪਾ ਕੇ ਕੋਈ ਡਿਜ਼ਰਟ ਬਣਾ ਸਕਦੇ ਹੋ, because probiotics ਬੱਚਿਆਂ ਦੇ ਜਿਹੜਾ ਇਮਿਊਨ ਸਿਸਟਮ ਹੈ, ਉਹਨੂੰ ਸਟਰੋਂਗ ਕਰਦਾ ਹੈ ਔਰ ਇਹਦੇ ਨਾਲ ਜਿਹੜੇ ਪ੍ਰੋਬਾਇਓਟਿਕਸ ਹੈਗੇ ਆ, ਬੱਚਿਆਂ ਨੂੰ ਐਨਰਜਾਈਜ਼ ਰੱਖਦੇ ਹੈ ਔਰ ਉਹਨਾਂ ਦੀ ਜਿਹੜੀ ਰੈਕੋਗਨੀਸ਼ਨ ਔਰ ਜਿਹੜੀ ਰਿਕਾਲ ਦੀ ਪਾਵਰ ਹੈ, ਉਹਨੂੰ ਵਧਾ ਦਿੰਦੇ ਹੈ। ਇਸ ਤੋਂ ਬਾਅਦ ਹਰ ਰੋਜ਼ ਬੱਚਿਆਂ ਨੂੰ ਤੁਸੀਂ 10 ਨਟਸ ਦੇਣੇ ਹੀ ਦੇਣੇ ਆ। So it can be almonds, walnuts, figs, prunes. ਇਹ ਸਾਰੀਆਂ ਚੀਜ਼ਾਂ ਬੱਚਿਆਂ ਦੀ ਡਾਈਟ ਵਿੱਚ ਸ਼ਾਮਿਲ ਕਰੋ। ਇਸ ਤੋਂ ਇਲਾਵਾ ਜੇ ਬੱਚੇ ਤੁਹਾਡੇ ਲਾਈਕ ਕਰਦੇ ਆ, ਤੁਸੀਂ ਉਹਨਾਂ ਨੂੰ ਸੀਡਸ ਦੇ ਸਕਦੇ ਹੋ, ਜਿਹਦੇ ਵਿੱਚ pumpkin seeds ਹੈ, ਵਾਟਰਮੈਲਨ ਸੀਡਸ ਹੈ, ਚੀਆ ਸੀਡਸ ਹੈ। ਇਹਦੇ ਦੇ ਨਾਲ ਐਨਰਜੀ ਤਾਂ ਮਿਲੇਗੀ ਹੀ, ਲੇਕਿਨ ਓਮੇਗਾ 3 ਔਰ 6 ਫੈਟੀ ਐਸਿਡਸ ਜਿਹੜੇ ਕਿ ਬ੍ਰੇਨ ਪਾਵਰ ਨੂੰ ਸ਼ਾਰਪ ਕਰਨ ਵਾਸਤੇ ਬਹੁਤ ਜ਼ਰੂਰੀ ਹੁੰਦੇ ਹੈ। Parents ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਹਾਈਡਰੇਟਡ ਰੱਖਣਾ ਇੱਕ ਇੰਪੋਰਟੈਂਟ ਐਸਪੈਕਟ ਹੈ ਉਹਨਾਂ ਦਾ ਡਾਈਟਰੀ ਮੈਨੇਜਮੈਂਟ ਕਰਨ ਵਾਸਤੇ, ਸਪੈਸ਼ਲੀ ਇਸ ਟਾਈਮ ਜਦੋਂ ਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਲੋੜ ਹੈ ਉਹਨਾਂ ਨੇ ਆਪਣੇ ਦਿਮਾਗ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਉਹਨਾਂ ਨੇ ਸਮਝ ਰਹੇ ਹੈ, ਉਹਨੂੰ ਉਹ ਰਿਟੇਨ ਕਰਨੀ ਹੈ ਤਦ ਤੱਕ ਜਦ ਤੱਕ ਕਿ ਉਹ ਸਕਸੈਸਫੁਲੀ ਆਪਣੇ ਐਗਜ਼ਾਮਸ ਨਾ ਦੇਣ ਹੈ। ਔਰ ਇਹ ਵੀ Parents ਨੂੰ ਸਮਝਣਾ ਹੈ, there is no magic food which will eventually sharpen the brain of your children. ਇਹ persistent efforts ਹੁੰਦੇ ਹੈ Parents ਦੇ ਔਰ ਬੱਚਿਆਂ ਦੇ, ਜਿਹਦੇ ਨਾਲ ਕਿ ਉਹਨਾਂ ਦੀ ਜਿਹੜੀ ਮੈਮਰੀ ਹੈ, ਰਿਕਾਲ ਹੈ, ਰਿਟੈਂਸ਼ਨ ਹੈ, ਇਹ ਵੱਧਦੀ ਜਾਏ। ਬੱਚਿਆਂ ਨੂੰ ਤੁਸੀਂ ਬਾਹਰ ਦਾ ਖਾਣਾ ਅਵੋਇਡ ਕਰੋ, because ਇਸ ਟਾਈਮ ਤੇ ਕੋਈ ਵੀ ਪੈਰੈਂਟ ਅਫੋਰਡ ਨਹੀਂ ਕਰ ਸਕਦਾ ਕਿ ਬੱਚਿਆਂ ਦੇ 2-3 ਦਿਨ ਖਰਾਬ ਹੋ ਜਾਣ ਸਟਮਕ ਇਨਫੈਕਸ਼ਨ ਨੂੰ ਰੂਲ ਆਊਟ ਕਰਨ ਵਾਸਤੇ। ਸੋ ਘਰ ਦਾ ਖਾਣਾ, mommies have to be in the best of the best shoes ਕਿ ਉਹ ਆਪਣੇ ਆਪ ਨੂੰ ਇੱਕ ਬੈਸਟ ਸ਼ੈਫ ਦੀ ਤਰ੍ਹਾਂ ਪ੍ਰੈਜ਼ੈਂਟ ਕਰਨ ਦਾ ਇਹੀ ਟਾਈਮ ਹੈ, because ਤੁਹਾਡੇ ਬੱਚਿਆਂ ਨੂੰ ਇਸ ਟਾਈਮ ਤੇ ਪ੍ਰੋਪਰ ਕੇਅਰ, ਪ੍ਰੋਪਰ ਲਵ ਔਰ ਉਹਨਾਂ ਨੂੰ ਸਹੀ Nutrition ਦੀ ਬਹੁਤ ਲੋੜ ਹੈ। ਜੇ ਤੁਹਾਨੂੰ ਲੱਗਦਾ ਹੈ ਬੱਚਾ ਤੁਹਾਡਾ ਇੰਨਾ ਐਨਰਜੈਟਿਕ ਨਹੀਂ ਹੈਗਾ, so you can always think about some iron supplementation ਜਾਂ ਜ਼ਿੰਕ ਦੇ ਸਪਲੀਮੈਂਟਸ ਬੱਚਿਆਂ ਨੂੰ ਉਹਨਾਂ ਦੀ ਮੈਂਟਲ ਐਬਿਲਿਟੀ ਜਾਂ ਕੋਗਨੀਸ਼ਨ ਨੂੰ ਸ਼ਾਰਪ ਕਰ ਸਕਦੇ ਆ। ਲੇਕਿਨ ਇਹ ਸਭ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਡਾਈਟੀਸ਼ੀਅਨ ਜਾਂ ਡਾਕਟਰ ਤੋਂ ਸਲਾਹ ਜ਼ਰੂਰ ਲਓ।